ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ Filmygarh ਚੈਨਲ। ਸਾਲ ਉੱਨੀ ਸੌ ਚੌਦਾਂ ਸੀ ਤੇ ਸਮੁੰਦਰੀ ਜਹਾਜ਼ ਚੱਲਿਆ ਸੀ ਹਾਂਗਕਾਂਗ ਤੋਂ, ਜਿਸ ਨੇ ਕੈਨੇਡਾ ਜਾਣਾ ਸੀ। ਤਿੰਨ ਸੌ ਛਿਹੱਤਰ ਸਵਾਰੀਆਂ ਸਨ, ਜ਼ਿਆਦਾਤਰ ਸਿੱਖ ਸਵਾਰੀਆਂ ਸਨ, ਜੋ ਕਿ ਬੜੇ ਇੱਕ ਚਾਵਾਂ ਨਾਲ ਤੇ ਉਮੀਦ ਨਾਲ ਕੈਨੇਡਾ ਵੱਲ ਨੂੰ ਚੱਲੇ ਸਨ। ਸਿੱਖ ਵਪਾਰੀ ਸਨ ਭਾਈ ਗੁਰਦਿੱਤ ਸਿੰਘ ਜੀ, ਜਿਨ੍ਹਾਂ ਨੇ ਉਹ ਸਮੁੰਦਰੀ ਜਹਾਜ਼ ਚਾਰਟਰ ਕੀਤਾ ਹੋਇਆ ਸੀ। ਤਾਂ ਜੋ ਕੋਈ ਦਿੱਕਤ ਨਾ ਆਵੇ, ਉਹਨਾਂ ਨੇ ਉਸ ਜਹਾਜ਼ ਨੂੰ ਇੱਕ ਭਾਰਤੀ ਕੰਪਨੀ ਹੇਠਾਂ ਲੈ ਕੇ ਆਏ ਅਤੇ ਫਿਰ ਵੀ ਕੈਨੇਡਾ ਦੀਆਂ ਰਣਨੀਤੀਆਂ, ਵਿਦੇਸ਼ੀ ਨੀਤੀਆਂ ਅਤੇ ਨਸਲਵਾਦ ਕਰਕੇ ਜਦੋਂ ਸਮੁੰਦਰੀ ਜਹਾਜ਼ ਵੈਂਕੂਵਰ ਪਹੁੰਚਿਆ, ਦੋ ਮਹੀਨੇ ਤੱਕ ਉਹਨਾਂ ਨੂੰ ਉਤਰਨ ਨਹੀਂ ਦਿੱਤਾ। ਨਾ ਕੁਝ ਖਾਣ ਨੂੰ, ਨਾ ਕੁਝ ਪੀਣ ਨੂੰ ਤੇ ਨਾ ਹੀ ਕੋਈ ਇਲਾਜ ਨੂੰ ਕੁਝ ਦਿੱਤਾ ਗਿਆ। ਇਹ ਇੱਕ ਸਮੁੰਦਰੀ ਯਾਤਰਾ ਨਹੀਂ ਰਹੀ, ਇਹ ਇੱਕ ਲੜਾਈ ਬਣ ਗਈ। ਇਹ ਇੱਕ ਤੁਸੀਂ ਕਹਿ ਸਕਦੇ ਹੋ ਕਿ ਭਾਈ ਗੁਰਦਿੱਤ ਜੀ ਅਤੇ ਸਾਰੀ ਸਵਾਰੀਆਂ ਦੀ ਇੱਕ ਲੜਾਈ ਹੋ ਗਈ ਕਿ ਅਸੀਂ ਨਸਲਵਾਦ ਨੂੰ ਸਿੱਧੀ ਚੁਣੌਤੀ ਦੇਣੀ ਹੈ ਅਤੇ ਇਸੀ ਜਹਾਜ਼ ਦਾ ਨਾਂ ਪਿਆ ਗੁਰੂ ਨਾਨਕ ਜਹਾਜ਼, ਜੋ ਕਿ ਬਾਈ ਜੀ ਤਰਸੇਮ ਜੱਸੜ ਹੋਣੀ ਇੱਕ ਫਿਲਮ ਲੈ ਕੇ ਆ ਰਹੇ ਨੇ, ਇੱਕ ਮਈ ਨੂੰ ਰਿਲੀਜ਼ ਹੋ ਰਹੀ ਹੈ, ਜਿਸ ਦਾ ਨਾਮ ਹੈ ਗੁਰੂ ਨਾਨਕ ਜਹਾਜ਼। ਆਪਾਂ ਆਪਣੇ ਇਤਿਹਾਸ ਨਾਲ ਜੁੜੀਏ ਅਤੇ ਫਿਲਮ ਨੂੰ ਜ਼ਰੂਰ ਦੇਖੀਏ ਤਾਂ ਕਿ ਜੋ ਪਹਿਲੂ ਸਾਨੂੰ ਨਹੀਂ ਪਤਾ ਉਹ ਵੀ ਪਤਾ ਲੱਗ ਜਾਣ। ਸਤਿ ਸ਼੍ਰੀ ਅਕਾਲ ਜੀ।